ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਵਾਕਈ ਤੁਸੀਂ ਸਮਝਦੇ ਹੋ ਕਿ ਹਰਿਆਣਾ ਸਰਕਾਰ ਨੇ ਜੋ ਕੀਤਾ ਉਹ ਬਿਲਕੁਲ ਗਲਤ ਕੀਤਾ। ਸ਼ਹੀਦ ਸੰਦੀਪ ਸਿੰਘ ਸਿੱਧੂ, ਬਾਈ ਦੀਪ ਸਿੱਧੂ ਦੀ ਬਰਸੀ ਤੋਂ ਸਿੱਧਾ ਜਾ ਰਹੇ ਆ ਸ਼ੰਭੂ ਮੋਰਚੇ ਵੱਲ ਨੂੰ। ਸੋ ਦੀਪ ਸਿੱਧੂ ਨਾ ਕਦੇ ਭੁੱਲਿਆ ਜਾ ਸਕਦਾ ਤੇ ਨਾ ਭੁੱਲਾਂਗੇ। ਉਹਨੇ ਜੋ ਆਪਣੀ ਕੌਮ ਲਈ ਕੀਤਾ ਉਹ ਸਦਾ ਯਾਦ ਰਹੂਗਾ। ਕਲਾ ਵਰਤੀ ਆ ਉਸੇ ਜਗ੍ਹਾ ਤੇ, ਉਸੇ ਥਾਂ ਦੇ ਉੱਤੇ 5 ਲੱਖ ਦਾ ਡਰੋਨ ਇੱਕ 5 ਰੁਪਏ ਦੇ ਪਤੰਗ ਨੇ ਛਿੱਟ ਲਿਆ, ਉਸੇ ਜਗ੍ਹਾ ਤੇ ਜਿੱਥੇ ਦੀਪ ਸਿੱਧੂ ਸੀ। ਸੋ ਗੁਲਾਮੀ ਦੀ ਨਿਸ਼ਾਨੀ ਇਸ ਤੋਂ ਉੱਪਰ ਹੋਰ ਕੀ ਹੋ ਸਕਦੀ ਹੈ, ਮੈਨੂੰ ਇਹ ਦੱਸ ਦਿਓ ਕਿ ਗੁਲਾਮੀ ਦੀ ਨਿਸ਼ਾਨੀ ਆ ਜਿਹੜੀ ਕਿ ਆਪਾਂ ਆਪਣੇ ਦੇਸ਼ ਦੇ ਵਿੱਚ ਕੋਰਟ ਦੇ ਵਿੱਚ ਕੋਰਟ ਨੇ ਜਵਾਬ ਮੰਗਿਆ ਹਰਿਆਣਾ ਸਰਕਾਰ ਤੋਂ ਕਿ ਤੁਸੀਂ ਕਿਉਂ ਰੋਕ ਰਹੇ ਹੋ, ਕਿਉਂ ਤੁਸੀਂ ਬੈਰੀਕੇਡ ਲਾਏ ਆ? ਤੇ ਸਰਕਾਰ ਕੀ ਕਹਿ ਰਹੀ ਆ ਕਿ ਕਿਸਾਨ ਆ ਜਿਹੜੇ ਉਹ ਸਹੀ ਹਾਲਤ ਵਿੱਚ ਹੈ ਨਹੀਂ ਜਾਣ ਦੇ। ਮਤਲਬ ਕਿ ਕੀ ਉਹਨਾਂ ਕੋਲੇ ਕੋਈ ਹਥਿਆਰ ਹੈ? ਕੀ ਉਹਨਾਂ ਕੋਲੇ, ਦੱਸੋ, ਰੋੜੇ ਕਿਹਨੇ ਚਲਾਏ? ਰੋੜੇ ਪੁਲਿਸ ਵਾਲਿਆਂ ਦੇ ਉੱਤੇ ਕਿਹਨੇ ਚਲਾਏ ਕਿਸਾਨਾਂ ਵੱਲੋਂ? ਜਿਹੜਾ ਬੰਦਾ ਫੜਿਆ ਉਹ ਕਿਹਦਾ ਫੜਿਆ ਗਿਆ ਉੱਥੇ? ਬੰਦਾ ਫੜਿਆ ਗਿਆ ਸਰਕਾਰੀ ਤੰਤਰ ਦਾ, ਸਰਕਾਰ ਦਾ ਬੰਦਾ ਫੜਿਆ ਗਿਆ ਉੱਥੇ। ਤੇ ਹੁਣ ਦੱਸੋ ਮਾਹੌਲ ਕੌਣ ਖਰਾਬ ਕਰ ਰਿਹਾ? ਦੱਸੋ ਫਿਰ ਪਰਚਾ ਕਿਹਦੇ ਤੇ ਹੋਣਾ ਚਾਹੀਦਾ? ਆਮ ਬੰਦਾ, ਇੱਕ ਆਮ ਕਿਸਾਨ, ਆਮ ਘਰਾਂ ਦੇ ਕਿਸਾਨ ਆਪਣੀ ਮੰਗ ਰੱਖਣ ਲਈ ਸ਼ਾਂਤਮਈ ਪ੍ਰੋਟੈਸਟ ਕਰਕੇ ਕੇਸਰੀ ਨਿਸ਼ਾਨ ਸਾਹਿਬ ਹੇਠ ਦਿੱਲੀ ਵੱਲ ਨੂੰ ਜਾ ਰਹੇ ਸੀ ਤੇ ਰਾਹ ਦੇ ਵਿੱਚ ਬੈਰੀਕੇਡਿੰਗ ਕੀਤੀ ਨਜਾਇਜ਼। ਕਿਉਂ ਕੀਤੀ ਭਾਈ? ਅਸੀਂ ਆਪਣੇ ਦੇਸ਼ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਕੇ ਆਪਦੀ ਮੰਗ ਨਹੀਂ ਰੱਖ ਸਕਦੇ, ਮਤਲਬ ਕਿ ਅਸੀਂ ਗੁਲਾਮ ਆ। ਜੇ ਫਿਰ ਅਸੀਂ ਗੁਲਾਮ ਆ ਤੇ ਫਿਰ ਇਹਦਾ ਮਤਲਬ ਸਾਨੂੰ ਆਜ਼ਾਦੀ ਲੈ ਲੈਣੀ ਚਾਹੀਦੀ ਆ। ਫਿਰ ਜੇ ਅਸੀਂ ਆਜ਼ਾਦੀ ਦੀ ਮੰਗ ਕਰਦੇ ਆ, ਫਿਰ ਤੁਸੀਂ ਕਹਿੰਦੇ ਆ ਵੀ ਨਹੀਂ, ਤੁਸੀਂ ਗਲਤ ਕਰ ਰਹੇ ਆ। ਮਤਲਬ ਇਹ ਦੱਸੋ ਕਿ ਜਿਹੜੀ ਬੈਰੀਕੇਡਿੰਗ ਕਰਤੀ, ਬੈਰੀਕੇਡਿੰਗ ਵੀ ਕਰਤੀ, ਕਿੱਲ ਵੀ ਲਾਤੇ, ਉਹ ਸਾਰਾ ਕੁਝ ਜਾਇਜ਼ ਆ? ਜੇ ਜਾਇਜ਼ ਆ ਤਾਂ ਦੱਸ ਦਿਓ, ਤੇ ਜੇ ਨਜਾਇਜ਼ ਆ ਤੇ ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਗੁਲਾਮੀ ਦਾ ਅਹਿਸਾਸ ਇੱਥੋਂ ਹੀ ਹੁੰਦਾ, ਇੱਥੋਂ ਹੀ ਪਤਾ ਲੱਗਦਾ ਕਿ ਅਸੀਂ ਗੁਲਾਮ ਆ, ਹੋਰ ਪਤਾ ਕਿੱਥੋਂ ਲੱਗਦਾ?
ਸੋ ਮਸਲਾ ਇੱਥੇ ਇਹੀ ਆ ਜਾਂਦਾ ਕਿ ਜਿਹੜੇ ਕਿਸਾਨ ਆ, ਉੱਥੇ ਦੀਪ ਸਿੱਧੂ ਦੀ ਸੋਚ ਵਾਲੇ ਨੌਜਵਾਨ ਆ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਵਾਲੇ ਨੌਜਵਾਨ ਆ, ਉਹ ਸਾਰੇ ਉੱਥੇ ਦੀਪ ਸਿੱਧੂ ਦੇ ਨਾਅਰੇ ਲਾ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਅਰੇ ਲਾ ਰਹੇ ਆ, ਕਲਾ ਵਰਤ ਰਹੀ ਆ। ਸੋ ਨਾ ਉਹ ਕਦੇ ਭੱਜੇ ਆ ਤੇ ਨਾ ਹੀ ਉਹਨਾਂ ਨੇ ਕਦੇ ਭੱਜਣਾ। ਸਰਕਾਰਾਂ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਸਰਕਾਰੇ, ਨਾ ਤਾਂ ਕਿਸਾਨਾਂ ਨੂੰ ਤੇ ਨਾ ਯੋਧਿਆਂ ਨੂੰ ਤੂੰ ਪਹਿਲਾਂ ਰੋਕ ਸਕੀ ਆ, ਨਾ ਤੂੰ ਹੁਣ ਰੋਕ ਸਕਦੀ ਆ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਗੁਲਾਮ ਕੌਣ ਆ, ਕਿ ਆਪਾਂ ਗੁਲਾਮ ਹੈਗੇ ਆ ਕਿ ਨਹੀਂ ਹੈਗੇ। ਪੰਜਾਬ ਸਰਕਾਰ ਕਹਿ ਰਹੀ ਆ ਕਿ ਅਸੀਂ ਤੁਹਾਡੇ ਨਾਲ ਆ, ਤੇ ਹਰਿਆਣੇ ਤੋਂ ਜਿਹੜੇ ਡਰੋਨ ਆ ਉਹ ਉੱਡ ਕੇ ਪੰਜਾਬ ਦੇ ਬਾਰਡਰ ਦੇ ਵਿੱਚ ਆ ਰਹੇ ਆ, ਤੇ ਫਿਰ ਪੰਜਾਬ ਦੇ ਵਿੱਚ ਪਰਚੇ ਕਿਉਂ ਨਹੀਂ ਕੀਤੇ ਜਾਂਦੇ? ਕਿਉਂ ਨਹੀਂ ਪੁੱਛਿਆ ਜਾਂਦਾ ਕਿ ਭਾਈ ਡਰੋਨ ਜਿਹੜਾ ਹੈਗਾ ਉਹ ਕਿਵੇਂ ਆ, ਕੀ ਹਿਸਾਬ ਕਿਤਾਬ ਆ, ਇੱਧਰ ਕਿਵੇਂ ਆ ਰਿਹਾ? ਸਰਕਾਰ ਕਹਿੰਦੀ ਕਿ ਕਿਸਾਨਾਂ ਕੋਲੇ ਕੋਈ ਮਨਜ਼ੂਰੀ ਨਹੀਂ ਹੈਗੀ ਉੱਥੇ ਜਾਣ ਦੀ। ਮਨਜ਼ੂਰੀ ਯਾਰ, ਮਨਜ਼ੂਰੀ ਮਤਲਬ ਮਨਜ਼ੂਰੀ ਕਿਹਦੇ ਤੋਂ ਲਈਏ? ਸਰਕਾਰ ਤੋਂ ਲਈਏ ਮਨਜ਼ੂਰੀ? ਕਿਹਦੇ ਤੋਂ ਮਨਜ਼ੂਰੀ ਲਈਏ? ਬੈਰੀਕੇਡ ਕਿਹਨੇ ਲਾਏ? ਤੁਸੀਂ ਲਾਏ, ਸਰਕਾਰ ਨੇ ਲਾਏ, ਹਰਿਆਣਾ ਸਰਕਾਰ ਨੇ ਲਾਏ, ਬੀਜੇਪੀ ਨੇ ਲਾਏ। ਤੇ ਮਨਜ਼ੂਰੀ ਅਖੇ ਸੀ ਇਹਨਾਂ ਕੋਲੇ ਮਨਜ਼ੂਰੀ ਹੈ ਨਹੀਂ। ਸੋ ਮਸਲਾ ਇਹੀ ਆਉਂਦਾ ਕਿ ਗੁਲਾਮੀ ਦਾ ਅਹਿਸਾਸ ਆ ਜਿਹੜਾ ਉਹ ਆਪਾਂ ਲੋਕਾਂ ਨੂੰ ਕਰ ਲੈਣਾ ਚਾਹੀਦਾ, ਆਪਾਂ ਲੋਕਾਂ ਨੂੰ ਮੰਨ ਲੈਣਾ ਚਾਹੀਦਾ ਕਿ ਆਪਾਂ ਗੁਲਾਮ ਆ, ਆਪਣੀ ਇੱਥੇ ਸੁਣਵਾਈ ਨਹੀਂ ਹੈਗੀ ਤੇ ਆਪਾਂ ਨੂੰ ਰਾਜ ਵੱਲ ਵਧਣਾ ਚਾਹੀਦਾ। ਤੇ ਜੇ ਨਹੀਂ ਵਧਣਾ ਤਾਂ ਫੇਰ ਗੱਲ ਉੱਥੇ ਹੀ ਆ ਜਾਂਦੀ ਆ ਕਿ ਹਾਂ ਬਸ ਝੋਲੀ ਚੱਕ ਲਓ ਇੱਧਰ ਤੇ ਝੋਲੀ ਚੱਕ ਲਓ ਇੱਧਰ। ਸੋ ਸਰਕਾਰਾਂ ਨੇ ਜੋ ਵੀ ਵਰਤਾਰਾ ਜਿਹੜੀਆਂ ਸਰਕਾਰਾਂ ਕਰ ਰਹੀਆਂ, ਉੱਥੇ ਜਿਹੜੇ ਮੀਡੀਆ ਵਾਲੇ ਆ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ, ਜਿਹੜੇ ਆਮ ਲੋਕ ਆ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਗੋਲੀਆਂ ਉੱਥੇ ਕੌਣ ਚਲਾ ਰਿਹਾ? ਬੰਦੂਕਾਂ ਉੱਥੇ ਕੌਣ ਚਲਾ ਰਿਹਾ? ਅੱਥਰੂ ਗੈਸ ਦੇ ਗੋਲੇ ਉੱਥੇ ਕੌਣ ਸੱਟ ਰਿਹਾ? ਡਰੋਨ ਉੱਥੇ ਕੌਣ ਚਲਾ ਰਿਹਾ? ਸਰਕਾਰ, ਪ੍ਰਸ਼ਾਸਨ। ਤੇ ਕਿਸਾਨ ਤਾਂ ਕਰ ਹੀ ਕੁਛ ਨਹੀਂ ਰਹੇ ਉੱਥੇ। ਸਰਕਾਰ ਨੂੰ ਹਜੇ, ਉਹਨਾਂ ਨੂੰ ਤਾਂ ਮੂੰਹ ਤੋੜ ਜਵਾਬ ਹਜੇ ਦਿੱਤਾ ਹੀ ਨਹੀਂ ਕਿਸਾਨਾਂ ਨੇ।
ਤੇ ਉਹ ਪਹਿਲਾਂ ਹੀ ਡਰੇ ਪਏ ਆ। ਤੇ ਹੁਣ ਦੱਸੋ ਮਾਹੌਲ ਕੌਣ ਖਰਾਬ ਕਰ ਰਿਹਾ? ਮਾਹੌਲ ਤਾਂ ਤੁਸੀਂ ਖਰਾਬ ਕਰ ਰਹੇ ਹੋ, ਸਰਕਾਰ ਖਰਾਬ ਕਰ ਰਹੀ ਆ, ਪ੍ਰਸ਼ਾਸਨ ਖਰਾਬ ਕਰ ਰਿਹਾ। ਫਿਰ ਪਰਚੇ ਪ੍ਰਸ਼ਾਸਨ ਤੇ, ਪਰਚੇ ਸਰਕਾਰ ਤੇ ਹੋਣੇ ਚਾਹੀਦੇ ਆ। ਤੇ ਪਰਚੇ ਕਿਹਦੇ ਉੱਤੇ ਹੋ ਰਹੇ ਆ? ਕਿਸਾਨਾਂ ਦੇ ਉੱਤੇ। ਪਰਚੇ ਕਿਹਦੇ ਤੇ ਹੋ ਰਹੇ ਆ? ਆਮ ਲੋਕਾਂ ਦੇ ਉੱਤੇ। ਸੋ ਬਾਰਡਰ ਬਾਈ ਅੱਜ ਸ਼ਾਮ ਨੂੰ ਆਗੂਆਂ ਦੀ ਜਿਹੜੀ ਆ ਉਹ ਮੀਟਿੰਗ ਆ, ਦੇਖਦੇ ਆ ਮੀਟਿੰਗ 'ਚ ਕੀ ਫੈਸਲਾ ਹੁੰਦਾ, ਕੀ ਉਹ ਕਹਿੰਦੇ ਆ। ਸੋ ਆਪਾਂ ਤਾਂ ਸੱਚ ਪੁੱਛੋ ਤਾਂ ਬਾਈ ਦੀਪ ਸਿੱਧੂ ਦੀ ਸੋਚ ਤੇ ਜਾਣਾ, ਉਹਦੀ ਸੋਚ ਤੇ ਚੱਲ ਰਹੇ ਆ। ਕਿਸਾਨੀ ਮਸਲਾ, ਜੇ ਇਹ ਤਾਂ ਸਪਸ਼ਟ ਰੂਪ ਦੇ ਵਿੱਚ ਸਪਸ਼ਟ ਆ ਕਿ ਜੇ ਇਹ ਉੱਥੇ ਮੋਰਚਾ ਲਾ ਲੈਂਦੇ ਆ, ਇਹਨਾਂ ਨੇ ਕੌਮ ਦੀ ਗੱਲ ਨਹੀਂ ਕਰਨੀ। ਜਿੰਨਾ ਮਰਜ਼ੀ ਆਪਾਂ ਕਹੀ ਜਾਈਏ ਕਿ ਕੌਮ ਦੀ ਗੱਲ ਉੱਥੇ ਕਰਨਗੇ, ਇਹਨਾਂ ਨੇ ਉੱਥੇ ਕੌਮ ਦੀ ਗੱਲ ਨਹੀਂ ਕਰਨੀ। ਇਹਨਾਂ ਨੇ ਇਹੀ ਕਹਿ ਦੇਣਾ ਕਿ ਨਹੀਂ ਜੀ, ਇੱਥੇ ਕਿਸਾਨੀ ਮਸਲੇ ਆ, ਕਿਸਾਨੀ ਮੰਗਾਂ, ਕਿਸਾਨੀ ਗੱਲ ਹੋਊਗੀ। ਨਾ ਹੀ ਕਦੇ ਦਿੱਲੀ ਬਰਦਾਸ਼ਤ ਕਰਦੀ ਆ ਕਿ ਦਿੱਲੀ ਕੌਮ ਦੀ ਗੱਲ ਹੋਵੇ, ਨਾ ਹੀ ਕਦੇ ਦਿੱਲੀ ਬਰਦਾਸ਼ਤ ਕਰਦੀ ਆ ਕਿ ਦਿੱਲੀ ਭਾਈ ਅੰਮ੍ਰਿਤਪਾਲ ਸਿੰਘ ਦੀ, ਦੀਪ ਸਿੱਧੂ ਦੀ, ਸੰਤਾਂ ਦੀ, ਰਾਜ ਦੀ ਗੱਲ ਹੋਵੇ, ਤੇ ਨਾ ਹੀ ਇਹਨਾਂ ਨੇ ਕਰਨ ਦੇਣੀ ਆ। ਸੋ ਮਸਲਾ ਕਿਸਾਨੀ ਆ, ਕਿਸਾਨੀ ਤੌਰ ਤੇ ਇਹਨਾਂ ਦੇ ਨਾਲ ਸਪੋਰਟ ਕਰਦੇ ਆ, ਕਿਉਂਕਿ ਇਹਨਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਉਧਰ ਨੂੰ ਵਧੇ ਆ ਦਿੱਲੀ ਵੱਲ ਨੂੰ, ਕਿਉਂਕਿ ਰਾਜ ਕਰਨਾ ਤੇ ਧਰਨਾ ਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ। ਇੱਕ ਦਿੱਲੀ ਤੇ ਜਾ ਕੇ ਰਾਜ ਕਰਨਾ, ਆਪਣੀ ਸੋਚ ਦਿੱਲੀ ਤੇ ਜਾ ਕੇ ਰਾਜ ਕਰਨ ਦੀ ਨੌਜਵਾਨਾਂ ਦੀ, ਪਰ ਇਹਨਾਂ ਦੀ ਸੋਚ ਦਿੱਲੀ ਜਾ ਕੇ ਧਰਨਾ ਲਾਉਣ ਦੀ ਆ, ਧਰਨਾ ਲਾ ਕੇ ਉੱਥੋਂ ਫੇਰ ਮੰਗਾਂ ਮਨਾ ਕੇ ਵਾਪਸ ਆਉਣ ਦੀ ਆ, ਰਾਜ ਕਰਨ ਦੀ ਨਹੀਂ ਹੈਗੀ। ਜੇ ਰਾਜ ਕਰਨ ਦੀ ਹੋਵੇ ਤੇ ਫਿਰ ਧਰਨੇ ਨਹੀਂ ਲਾਉਂਦੇ। ਸੋ ਸੋਚ ਰਾਜ ਦੀ ਨਹੀਂ, ਧਰਨਿਆਂ ਦੀ ਆ। ਧਰਨਾ ਲਾ ਕੇ ਗੱਲਬਾਤ ਕਰਕੇ ਵਾਪਸ ਆਉਣਾ। ਸੋ ਦੇਖਦੇ ਆ, ਸਪੋਰਟ ਇਹਨਾਂ ਦੀ ਤਾਂ ਕਰਦੇ ਆ ਕਿਉਂਕਿ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਚੱਲੇ ਆ। ਸੋ ਕੇਸਰੀ ਨਿਸ਼ਾਨ ਸਾਹਿਬ ਜਿੱਥੇ ਵੀ ਲੱਗਿਆ ਹੋਊਗਾ ਅਸੀਂ ਖੜੇ ਹੋਵਾਂਗੇ, ਸਭ ਨੂੰ ਖੜਨਾ ਚਾਹੀਦਾ। ਪਰ ਜੇ ਕੇਸਰੀ ਨਿਸ਼ਾਨ ਸਾਹਿਬ ਲਾ ਕੇ, ਅਸਲੀਅਤ ਆ ਜਿਹੜੀ ਕਿ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਵੀ ਜੇ ਰਾਜ ਦੀ ਗੱਲ ਨਹੀਂ ਕਰਦੇ ਤਾਂ ਫਿਰ ਇਹਨਾਂ ਨੂੰ ਕੇਸਰੀ ਨਿਸ਼ਾਨ ਸਾਹਿਬ ਲਾਉਣਾ ਨਹੀਂ ਚਾਹੀਦਾ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿਆ ਕਰੋ। ਬਹੁਤ ਸਾਰੇ ਕਿਸਾਨ ਵੀਰਾਂ ਦੇ, ਆਪਣੇ ਯੋਧਿਆਂ ਦੇ ਸੱਟਾਂ ਲੱਗੀਆਂ, ਬਹੁਤ ਮਾੜੀ ਗੱਲ ਆ, ਬਹੁਤ ਲਾਹਨਤ ਆ ਸਰਕਾਰ ਤੇ। ਸੋ ਜਿੰਨਾ ਸਪੋਰਟ ਕਰ ਸਕਦੇ ਆ ਸਪੋਰਟ ਕਰੀਏ। ਫਿਲਾਸਫੀ ਜਿਹੜੀ ਆ ਉਹ ਆਪਣੀ ਹੋਰ ਆ, ਇਹਨਾਂ ਦੀ ਹੋਰ ਆ, ਉਹ ਹਮੇਸ਼ਾ ਇਦਾਂ ਹੀ ਰਹਿਣੀ ਆ।
ਸੋ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਕਿ ਆਪਾਂ ਕਿਸਾਨੀ ਤੌਰ ਤੇ ਕੇਸਰੀ ਨਿਸ਼ਾਨ ਸਾਹਿਬ ਦਾ ਓਟ ਆਸਰਾ ਲਿਆ ਇਹਨਾਂ ਨੇ, ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਕਾਮਰੇਡਾਂ ਦੀ ਗੱਲ ਦਾ ਤੁਹਾਨੂੰ ਪਤਾ ਹੀ ਆ, ਕਾਮਰੇਡ ਭਾਵੇਂ ਅੱਜ ਦੀਪ ਸਿੱਧੂ, ਦੀਪ ਸਿੱਧੂ, ਦੀਪ ਸਿੱਧੂ ਕਰੀ ਜਾਂਦੇ ਆ, ਪਰ ਕਦੇ ਵੀ ਕਾਮਰੇਡ ਦੀਪ ਸਿੱਧੂ ਦੇ ਨਾ ਹੋਏ ਆ, ਨਾ ਉਹਨਾਂ ਨੇ ਹੋਣਾ, ਨਾ ਉਹਨਾਂ ਨੇ ਰਾਜ ਦੀ ਗੱਲ ਕਰਨੀ ਆ, ਨਾ ਉਹਨਾਂ ਨੇ ਕੌਮ ਦੀ ਗੱਲ ਕਰਨੀ ਆ, ਨਾ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਨਾ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਨੀ ਆ। ਕਾਮਰੇਡਾਂ ਨੇ ਸਿਰਫ ਤੇ ਸਿਰਫ ਆਪਦਾ ਜਿਹੜਾ ਉਹਨਾਂ ਨੂੰ ਗਾਲਾਂ ਪੈ ਰਹੀਆਂ, ਉਹ ਗਾਲਾਂ ਤੋਂ ਪਾਸੇ ਹੋਣ ਦੇ ਲਈ ਉਹਨਾਂ ਨੇ ਇਹ ਕਹਿਤਾ ਕਿ ਦੀਪ ਸਿੱਧੂ ਸੱਚਾ ਸੀ। ਦੀਪ ਸਿੱਧੂ ਤਾਂ ਸੱਚਾ ਸੀਗਾ ਹੀ, ਉਹ ਤਾਂ ਸਾਨੂੰ ਤਾਂ ਪਤਾ ਸੀ, ਪਰ ਤੁਸੀਂ ਜੋ ਵਰਤਾਰਾ ਉਹਦੇ ਨਾਲ ਕੀਤਾ, ਉਹ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ, ਨਾ ਅਸੀਂ ਭੁੱਲਾਂਗੇ। ਸਾਡੇ ਲਈ ਉਹ ਯੋਧਾ ਹੈ, ਯੋਧਾ ਰਹੂਗਾ। ਤੁਸੀਂ ਤਾਂ ਬੋਲੇ ਸੋ ਨਿਹਾਲ ਦਾ ਜੈਕਾਰਾ ਤੱਕ ਨਹੀਂ ਲਾਉਂਦੇ, ਤੁਸੀਂ ਤਾਂ ਸਾਥੀਓ ਕਹਿਣਾ ਹੁੰਦਾ। ਸੋ ਆਪਦੇ ਸਾਥੀਓ ਕਹਿਣ ਤੇ ਅਟਲ ਰਹੋ ਤੇ ਅਸੀਂ ਜੈਕਾਰਿਆਂ ਤੇ ਅਟਲ ਰਹਾਂਗੇ। ਸੋ ਪਹੁੰਚਦੇ ਹਾਂ ਸ਼ੰਭੂ ਬਾਰਡਰ ਤੇ, ਦੇਖਦੇ ਹਾਂ ਉੱਥੋਂ ਦਾ ਮਾਹੌਲ। ਬਾਈ ਦੀਪ ਸਿੱਧੂ ਦੇ ਪੋਸਟਰ ਆ ਜਿਹੜੇ ਉਹ ਲੈ ਕੇ ਜਾ ਰਹੇ ਆ। ਸੋ ਜੈਕਾਰੇ ਲਾਵਾਂਗੇ ਉੱਥੇ ਜਾ ਕੇ। ਬਾਕੀ ਦੇਖਦੇ ਆ ਕਿਸਾਨ ਆਗੂ ਆ ਜਿਹੜੇ ਕੀ ਫੈਸਲਾ ਲੈ ਕੇ ਆਉਂਦੇ ਆ ਤੇ ਕੀ ਮਾਹੌਲ ਬਣਦਾ। ਬਾਕੀ ਖੜੇ ਆ ਪੰਥ ਦੇ ਨਾਲ, ਕੌਮ ਦੇ ਨਾਲ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦਿੰਦੇ ਸੀ ਤੇ ਦਿੰਦੇ ਰਹਾਂਗੇ। ਵਾਹਿਗੁਰੂ।